Waheguru Ji Ka Khalsa, Waheguru Ji Ki Fateh ਜੀ। ਅੱਜ ਮੇਰੀ ਇਹ ਪੁਸਤਕ ਜਪੁ ਜੀ ਸਾਹਿਬ ਦੇ ਵਿੱਚ ਆਪਾਂ ਦਸਵੇਂ ਪੇਜ ਦੇ ਉੱਪਰ ਜਿਹੜਾ ਮੂਲ ਮੰਤਰ ਦਾ ਦੂਸਰਾ ਸ਼ਬਦ ਆਂਦਾ ਸੈਭੰ, ਉਸ ਦੀ ਗੱਲ ਕਰਦੇ ਹਾਂ ਜੀ। ਜਿਹੜਾ ਸੈਭੰ ਆ ਜੀ, ਇਹ ਸੰਸਕ੍ਰਿਤ ਦਾ, ਇਹਦਾ ਨਾਂ ਹੈਗਾ ਜੀ ਸਵੈਭੰ, ਠੀਕ ਹੈ। ਇਹ ਸਵੈ ਤੋਂ ਉਪਜਿਆ ਜਿਹਨੂੰ ਕਹਿ ਦਿੰਦੇ ਆ, ਤੇ ਜੇ ਸਵੈ ਜਿਹੜਾ ਹੈਗਾ ਜਿਹਨੂੰ ਸੱਸੇ ਨੂੰ ਦੁਲਾਮਾ ਕਹਿੰਦੇ, ਭਾਵ ਆਪਣੇ ਆਪ ਤੋਂ, ਭੁੰਗ ਜਿਹਨੂੰ ਕਹਿੰਦੇ ਆਪਾਂ, ਉਹਦਾ ਹੈ ਜੀ ਪ੍ਰਕਾਸ਼ਿਤ ਹੋਣਾ ਜਾਂ ਪੈਦਾ ਹੋਣਾ, ਠੀਕ ਹੈ। ਭਾਵ ਜਿਹੜਾ ਪ੍ਰਭੂ ਪਰਮਾਤਮਾ ਹੈ ਉਹ ਆਪਣੇ ਆਪ ਤੋਂ ਪ੍ਰਕਾਸ਼ਿਤ ਹੋਇਆ, ਉਸ ਦਾ ਪ੍ਰਕਾਸ਼ ਹੋਰ ਕਿਸੇ ਤੋਂ ਨਹੀਂ ਹੋਇਆ। ਇੰਨਾ ਕੁ ਸਾਨੂੰ ਪਰਮਾਤਮਾ ਬਾਰੇ ਪਤਾ ਹੈ। ਉਸ ਤੋਂ ਬਾਅਦ ਪਰਮਾਤਮਾ ਕਿੰਨਾ ਵੱਡਾ ਹੈ ਅਸੀਂ ਕੋਈ ਅੰਦਾਜ਼ਾ ਨਹੀਂ ਲਾ ਸਕਦੇ। Gurbani ਵਿੱਚ ਅਸੀਂ ਇੰਨਾ ਜਾਣਦੇ ਹਾਂ ਕਿ ਪ੍ਰਭੂ ਪਰਮਾਤਮਾ ਆਪਣੇ ਆਪ ਤੋਂ ਪੈਦਾ ਹੋਇਆ, ਉਸ ਦੀ ਜਿਹੜੀ ਹੋਂਦ ਹੈ ਉਹ ਪਰਮਾਤਮਾ ਨੂੰ ਹੀ ਪਤਾ, ਕਦੋਂ ਹੋਇਆ, ਕਿੱਥੇ ਹੋਇਆ, ਕਿਹੜੇ ਵੇਲੇ ਹੋਇਆ। ਇਹ ਜਪੁ ਜੀ ਸਾਹਿਬ 'ਚ ਬਹੁਤ ਵਾਰ ਆਇਆ, ਕਿਸੇ ਪੁਰਾਣਾਂ ਨੂੰ, ਕਿਸੇ ਕਾਜ਼ੀਆਂ ਨੂੰ, ਕਿਸੇ ਪੰਡਤਾਂ ਨੂੰ, ਕਿਸੇ ਨੂੰ ਨਹੀਂ ਪਤਾ। ਇਸ ਗੱਲ ਦਾ ਕਿਸੇ ਨੂੰ ਨਹੀਂ ਪਤਾ ਕਿ ਪ੍ਰਭੂ ਪਰਮਾਤਮਾ ਕਦੋਂ ਪ੍ਰਕਾਸ਼ਿਤ ਹੋਇਆ। ਇਹ ਉਹਨੂੰ ਪਤਾ ਕਿੰਨਾ ਸਮਾਂ ਉੱਥੇ ਸੀ, ਕਿੰਨੇ ਕਰੋੜਾਂ ਲੱਖਾਂ ਸਾਲ ਪਹਿਲਾਂ ਸੀ ਦੁਨੀਆ ਬਣਾਉਣ ਤੋਂ ਪਹਿਲਾਂ, ਜਾਂ ਕੀ ਕੀਤਾ ਕੀ ਨਹੀਂ ਕੀਤਾ, ਇਸ ਚੀਜ਼ ਦਾ ਕਿਸੇ ਨੂੰ ਨਹੀਂ ਪਤਾ। ਜਿੰਨੇ ਵੀ ਧਰਮ ਗ੍ਰੰਥ ਨੇ ਜਾਂ ਜਿੰਨੇ ਵੀ ਕਥਾਵਾਚਕ ਨੇ, ਸਾਰੀ ਇਹ ਗੱਲ ਕਹਿੰਦੇ ਨੇ ਕਿ ਪਰਮਾਤਮਾ ਕਦੋਂ ਹੋਇਆ, ਕਿੱਥੇ ਹੋਇਆ, ਸਵੈਭੰਗ ਤੋਂ ਬਗੈਰ ਕਿਵੇਂ ਹੋਇਆ, ਵੀ ਆਪਣੇ ਆਪ ਤੋਂ ਪ੍ਰਕਾਸ਼ਿਤ ਹੋਇਆ, ਪਰ ਆਪਣੇ ਆਪ ਤੋਂ ਪ੍ਰਕਾਸ਼ਿਤ ਕਿਵੇਂ ਹੋਇਆ, ਇਹ ਚੀਜ਼ ਦਾ ਕਿਸੇ ਨੂੰ ਨਹੀਂ ਪਤਾ, ਠੀਕ ਹੈ। ਇਸ ਦੇ ਅਰਥ ਇਹੀ ਆ ਕਿ ਹੇ ਮੇਰੇ ਮਾਲਕਾ, ਸਵੈ ਤੇ ਭੰਗ, ਸਵੈ ਹੁੰਦਾ ਆਪਣੇ ਆਪ ਤੋਂ, ਭੂੰ ਜਿਹੜਾ ਕਹਿ ਦਿੰਦੇ ਆ ਜਿਹਨੂੰ ਜੇ ਪੜ੍ਹਨਾ ਜਦੋਂ ਆਪਾਂ ਸਵੈ ਭੰਗ ਪੜ੍ਹਨਾ ਗਾ, ਸਵੈ ਭੰਗ, ਪਰ ਜਿਹੜੇ ਅਰਥ ਨਿਕਲਣੇ ਇੱਕ ਸਵੈ ਤੇ ਭੂ, ਭੂ ਹੁੰਦਾ ਪ੍ਰਕਾਸ਼ਿਤ, ਜਿਵੇਂ ਭੂਮੀ ਕਹਿ ਦਿੰਦੇ ਮਿੱਟੀ ਤੋਂ ਉਪਜੀ ਹੋਈ ਚੀਜ਼ ਨੂੰ ਭੂਮੀ ਆਪਾਂ ਮਿੱਟੀ ਕਹਿ ਦਿੰਦੇ ਹਾਂ, ਉਵੇਂ ਸਵੈ ਆਪਣੇ ਆਪ ਤੋਂ ਪ੍ਰਕਾਸ਼ਿਤ ਹੋਇਆ, ਆਪਣੇ ਆਪ ਤੋਂ ਪੈਦਾ ਹੋਇਆ, ਇਹ ਹੈ ਜੀ ਸਵੈਭੰਗ। ਕਈ ਮਾਫ ਕਰਨਾ ਜੀ ਵਿਦਵਾਨ ਲੋਕ, ਜਾਂ ਵਿਦਵਾਨ ਨਹੀਂ ਕਹਿੰਦੇ, ਵੱਡੀ ਉਮਰ ਦੇ ਲੋਕ ਕਈ ਜਦੋਂ ਮਸ਼ਹੂਰ ਹੋ ਜਾਂਦੇ ਨੇ, ਮੈਂ ਸ਼ਾਇਦ ਪਿੱਛੇ ਜਿਹੇ ਕਿਸੇ ਬੰਦੇ ਨੂੰ, ਸਰਦਾਰ ਬੰਦਾ ਸੀ ਜੀ, ਕਹਿੰਦਾ ਸੁਣਿਆ ਕਿ ਜਿਹੜਾ ਸਵੈਭੰਗ ਹੈ ਇਹ ਸ਼ਿਵ ਸ਼ੰਭੂ ਨੂੰ ਕਿਹਾ ਗਿਆ ਜੀ। ਬਾਣੀ ਵਿੱਚ ਬਹੁਤ ਥਾਵਾਂ 'ਤੇ ਇਹ ਆਇਆ ਕਿ ਪਤਾ ਨਹੀਂ ਕਿੰਨੇ ਕੁ ਸ਼ਿਵ ਜੀ, ਕਿੰਨੇ ਕੁ ਬ੍ਰਹਮੇ ਪ੍ਰਭੂ ਪਰਮਾਤਮਾ ਨੇ ਪੈਦਾ ਕੀਤੇ ਆ। ਇਹ ਸੰਸਕ੍ਰਿਤ ਦਾ ਸ਼ਬਦ ਹੈ, ਚਲੋ ਹਿੰਦੀ 'ਚ ਤਾਂ ਆਇਆ ਨਹੀਂ ਗਾ, ਇਸ ਲਈ ਸ਼ਿਵ ਸ਼ੰਭੂ ਤਾਂ ਕਹਿ ਨਹੀਂ ਸਕਦੇ। ਜੇ ਆਪਾਂ ਤਾਂ ਹੀ ਤਾਂ ਇਹਦੇ ਜਿਹੜੀ ਆਪਾਂ ਜੜ੍ਹ ਵਿੱਚ ਗਏ ਆ ਕਿ ਇਹ ਸ਼ਬਦ ਕਿੱਥੋਂ ਆਇਆ, ਠੀਕ ਹੈ। ਸੰਸਕ੍ਰਿਤ ਦਾ ਸ਼ਬਦ ਹੈ ਜੀ ਸਵੈਭੰਗ ਤੋਂ ਆਇਆ। ਸੱਸੇ ਦੇ ਪੈਰ 'ਚ ਵਾਵਾ, ਯਈਏ ਦੇ ਟਿੱਪੀ, ਭੱਬੇ ਨੂੰ ਦਲੈਂਕੜੇ, ਇੱਥੋਂ ਸ਼ਬਦ ਆਇਆ ਜੀ। ਇਹ ਸੈਭੰਗ ਸ਼ਬਦ ਹੈ ਨਾ, ਇਹਦੇ ਵਿੱਚੋਂ ਨਿਕਲਿਆ। ਦੁਬਾਰੇ ਦੱਸ ਦਿੰਦਾ, ਸੱਸੇ ਦੇ ਪੈਰ 'ਚ ਵਾਵਾ, ਯਈਏ ਨੂੰ ਟਿੱਪੀ, ਭੱਬੇ ਨੂੰ ਦਲੈਂਕੜੇ। ਜਦੋਂ ਸੱਸੇ ਦੇ ਪੈਰ 'ਚ ਵਾਵਾ, ਯਈਏ ਟਿੱਪੀ ਪੜਾਂਗੇ, ਉਹਦਾ ਮਤਲਬ ਆਪਣੇ ਆਪ ਤੋਂ, ਭੱਬੇ ਨੂੰ ਦਲੈਂਕੜੇ ਜਿਹੜਾ ਕਿਹਾ ਸੀ ਪ੍ਰਕਾਸ਼ਿਤ ਹੋਇਆ, ਠੀਕ ਹੈ।
ਸੁਰਤ ਜਦੋਂ ਆਪਾਂ ਮੂਲ ਮੰਤਰ ਪੜ੍ਹਨਾ, ਫਿਰ ਪਹਿਲਾਂ ਦੱਸ ਦੇਵਾਂ ਕਿ ਅਸੀਂ ਬੈਠੇ ਹਾਂ, ਸੁਰਤ ਵਿੱਚ ਚਲੇ ਜਾਣਾ, ਜਿਹੜੀ ਆਪਾਂ ਜਗ੍ਹਾ ਬਣਾਈ ਸੀਗੀ, ਮੈਂ ਬੈਠਾ, ਮੇਰੇ ਨਾਲ ਮੇਰਾ ਯਾਰ Nanak ਬੈਠਾ ਜਿਹਨੇ ਮੇਰੀ ਬਾਂਹ ਫੜੀ ਹੈ, ਸ਼ਬਦ Guru Nanak ਦਾ ਬੋਲ ਮੈਂ ਰਿਹਾ ਤਾਂ ਕਿ ਮੇਰੀ ਸਾਂਝ ਮੇਰੇ ਉਸ ਪ੍ਰਭੂ ਪਰਮਾਤਮਾ ਨਾਲ ਪੈ ਜਾਏ। ਠੀਕ ਹੈ, ਪਰਮਾਤਮਾ ਨਾਲ ਗੱਲਾਂ ਕਰਦਾ, ਬੇਨਤੀ ਹੈ ਮੇਰੇ ਮਾਲਕਾ, ਤੂੰ ਆਪਣੇ ਆਪ ਤੋਂ ਪ੍ਰਕਾਸ਼ਿਤ ਹੋਇਆ, ਤੂੰ ਜਿੱਥੇ ਚਾਹਵੇਂ ਪ੍ਰਕਾਸ਼ਿਤ ਹੋ ਸਕਦਾ, ਜਿਹਨੂੰ ਚਾਹਵੇਂ ਦਰਸ਼ਨ ਦੇ ਸਕਦਾ, ਰਹਿਮਤ ਕਰ ਇਸ ਪਾਪੀ ਹਿਰਦੇ ਵਿੱਚ ਵੀ ਤੂੰ ਪ੍ਰਕਾਸ਼ਿਤ ਕਰ ਦੇ। ਕਿਉਂਕਿ ਜਿਹੜੀਆਂ ਪੰਜ ਅਵਸਥਾਵਾਂ ਦੀ ਜਾਂ ਪੰਜ ਖੰਡਾਂ ਦੀ ਗੱਲ ਆਈ ਹੈ ਜਪੁ ਜੀ ਸਾਹਿਬ ਵਿੱਚ, ਵਾਰ-ਵਾਰ ਜਪੁ ਜੀ ਸਾਹਿਬ ਵਿੱਚ ਇਹੀ ਗੱਲ ਆਈ ਹੈ ਕਿ ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ, ਹਨਾ। ਸਾਡੇ ਅੰਦਰ ਇਹ ਕੂੜ ਦੀ ਕੰਧ ਕਿਵੇਂ ਟੁੱਟੂਗੀ, ਉਹ ਸਚਿਆਰਾ ਕਿਵੇਂ ਪ੍ਰਕਾਸ਼ਿਤ ਹੋਵੇਗਾ। ਮੂਲ ਮੰਤਰਾ ਦੇਖ ਲਓ ਜੀ, ਮੈਂ ਫਿਰ ਕਹਿ ਦੇਵਾਂ, ਬਾਰ-ਬਾਰ ਬਾਣੀ ਜਿਹੜੀ ਆ ਉਹੀ ਗੱਲ ਦੁਹਰਾਉਂਦੀ ਹੈ ਕਿ ਪ੍ਰਭੂ ਪਰਮਾਤਮਾ ਦੇ ਗੁਣਾਂ ਨੂੰ ਆਪਣੇ ਅੰਦਰ ਪ੍ਰਗਟ ਕਰਨਾ। ਜਦੋਂ ਉਸਦੇ ਗੁਣ ਪ੍ਰਗਟ ਹੋ ਗਏ ਤਾਂ ਉਹ ਸਾਡੇ ਅੰਦਰ ਪ੍ਰਗਟ ਹੋ ਗਿਆ। ਇਸ ਲਈ ਜਦੋਂ ਸਵੈਭੰਗ ਵੀ ਪੜ੍ਹਨਾ, ਜਦੋਂ ਆਪਾਂ ਬੈਠ ਕੇ ਮੂਲ ਮੰਤਰ ਦਾ ਪਾਠ ਕਰਾਂਗੇ, ਜਾਂ ਜੇ ਮੂਲ ਮੰਤਰ ਨੂੰ ਇੱਕ ਮੰਤਰ ਦੀ ਤਰ੍ਹਾਂ ਵੀ ਚਾਹੇ ਪੜ੍ਹ ਲਓ, ਜੇ ਹੋਰ ਪਾਠ ਵੀ ਨਹੀਂ ਹੁੰਦਾ, ਜੇ ਪਰਮਾਤਮਾ ਨਾਲ ਗੱਲਾਂ ਕਰਨੀਆਂ, ਉਹ ਮੇਰੇ ਮਾਲਕਾ ਜਿਵੇਂ ਮਰਜ਼ੀ ਬੈਠ ਜਾਓ, ਤੁਹਾਡੀ ਮਰਜ਼ੀ ਆ। ਯਾਰਾਂ ਨਾਲ ਕਈ ਵਾਰ ਅਸੀਂ ਬਾਹਾਂ ਵੀ ਇੱਦਾਂ ਲੈ ਕੇ ਬਹਿ ਜਾਂਦੇ ਹਾਂ, ਕਿਤੇ ਭਾਵਨਾਵਾਂ ਹੁੰਦੀਆਂ, ਕਈ ਵਾਰ ਹੱਥ ਵੀ ਜੋੜ ਲਈਦੇ ਉਸ ਪਰਮਾਤਮਾ ਦੇ ਨਾਲ, ਕਈ ਵਾਰ ਜਦੋਂ ਮਨ ਵਿੱਚ ਹੁੰਦੇ ਆ ਉਹਦੇ ਨਾਲ ਗੱਲਾਂ ਸਿੱਧੀਆਂ ਇੱਕ ਯਾਰਾਂ ਵਾਂਗੂ ਕਰਦੇ ਆ, ਕਈ ਵਾਰ ਚਰਨ 'ਚ ਵੀ ਡਿੱਗ ਪਈਦਾ, ਕਈ ਵਾਰ ਰੋਣਾ ਵੀ ਨਿਕਲ ਜਾਂਦਾ। ਹਰ ਰੋਜ਼ ਜਿਹੜੀ ਕੱਲ੍ਹ ਮੇਰੀ ਭਾਵਨਾ ਸੀ ਉਹ ਹੁਣ ਨਹੀਂ ਹੈ, ਜਿਹੜੀ ਸਵੇਰੇ ਸੀ ਉਹ ਹੁਣ ਨਹੀਂ ਹੈ, ਸਵੇਰੇ ਸਵੇਰ ਨੂੰ ਵੀ ਸ਼ਾਇਦ ਨਾ ਹੋਵੇ। ਕਈ ਵਾਰ ਪਰਮਾਤਮਾ ਇੰਨੀ ਰਹਿਮਤ ਕਰਦਾ ਕਿ ਹਿਰਦਾ ਇੰਨਾ ਕੋਮਲ ਹੋ ਜਾਂਦਾ ਕਿ ਅੱਖਾਂ 'ਚੋਂ ਨੀਰ ਡਿੱਗਣ ਲੱਗ ਜਾਂਦਾ ਜਾਂ ਪਾਣੀ ਡਿੱਗਣ ਲੱਗ ਜਾਂਦਾ ਲੋਕਾਂ ਦੇ। ਕਈ ਵਾਰ ਇੰਨਾ ਕਠੋਰ ਹੁੰਦਾ ਕਿ ਮੂਹਰੇ ਇੱਕ ਇੱਕ ਕਹਿੰਦੇ ਅੱਖ ਮਾੜੀ ਜਿਹੀ ਵੀ ਨਹੀਂ ਫੜਕਦੀ। ਇਹ ਇਸ ਚੀਜ਼ ਦਾ ਦਾਅਵਾ ਨਹੀਂ ਕਰ ਸਕਦੇ ਕਿ ਹਰ ਵਕਤ ਬੰਦਾ ਉਸ ਪ੍ਰਭੂ ਪਰਮਾਤਮਾ ਦੀ ਲੈਅ ਵਿੱਚ ਰਹੇਗਾ ਜਾਂ ਉਸ ਦੀ ਨਾਲ ਜੁੜਿਆ ਰਹੇਗਾ ਜਾਂ ਹਰ ਵਕਤ ਬੰਦਾ ਕਠੋਰ ਹਿਰਦਾ ਰਹੇਗਾ। ਪਰਮਾਤਮਾ ਨੇ ਕਿਹੜੇ ਵੇਲੇ ਮਿਹਰ ਕਰਨੀ ਆ, ਪਰਮਾਤਮਾ ਨੇ ਇਹ ਨਹੀਂ ਪਤਾ ਕਿ ਸਾਨੂੰ ਕਿਹੜੀ ਇਮੋਸ਼ਨ ਦੇ ਵਿੱਚ ਲੈ ਕੇ ਆਉਣਾ, ਕਿਹੜੀ ਫੀਲਿੰਗ ਦੇ ਵਿੱਚ ਲੈ ਕੇ ਆਉਣਾ, ਪਿਆਰ ਵਾਲੀ 'ਚ ਲੈ ਕੇ ਆਉਣਾ, ਖੁਸ਼ੀ ਵਾਲੀ 'ਚ ਲੈ ਕੇ ਆਉਣਾ, ਬੈਰਾਗ ਵਾਲੀ 'ਚ ਲੈ ਕੇ ਆਉਣਾ। ਪਹਿਲਾਂ ਦੱਸ ਦੇਵਾਂ, ਬਾਣੀ ਸਾਰੀ ਦੀ ਸਾਰੀ ਫੀਲਿੰਗ ਹੈ ਜੀ। ਬਾਣੀ ਭਾਵਨਾਵਾਂ ਦੇ ਵਿੱਚ ਹੈ। ਸਾਡੀ ਉਸ ਪ੍ਰਭੂ ਪਰਮਾਤਮਾ ਦੇ ਸਾਂਝ ਦੇ ਨਾਲ ਜਿਵੇਂ ਸਾਡਾ ਮੂਡ ਹੁੰਦਾ ਜਾਂ ਜਿਵੇਂ ਸਾਡੇ ਇਮੋਸ਼ਨ ਹੁੰਦੇ, ਭਾਵਨਾਵਾਂ ਹੁੰਦੀਆਂ, ਉਸ ਪ੍ਰਭੂ ਪਰਮਾਤਮਾ ਨਾਲ ਅਸੀਂ ਸਾਂਝ ਪਾਉਂਦੇ ਹਾਂ, ਉਸ ਨਾਲ ਗੱਲਾਂ ਕਰਦੇ ਹਾਂ, ਕਹਿੰਦੇ ਹਾਂ ਉਸ ਮਾਲਕ ਨੂੰ, ਮੇਰੇ ਮਾਲਕਾ ਬਖਸ਼ ਲੈ, ਪੈਦਾ ਕਰ ਲਾ ਆਪਣੇ ਅੰਦਰ ਆਪਣੇ ਗੁਣਾਂ ਨੂੰ, ਮੈਨੂੰ ਤੂੰ ਕਦੇ ਪਰਖੀ ਨਾ, ਕਿਉਂਕਿ ਮੈਨੂੰ ਪਤਾ ਵੀ ਮੈਂ ਸਾਰੇ ਜਿਹੜੇ ਤੇਰੇ ਟੈਸਟ ਨੇ ਉਹ ਫੇਲ ਹੋ ਜਾਣੇ ਆ। ਠੀਕ ਹੈ, ਮੇਰੇ 'ਚ ਔਗਣ ਬਹੁਤ ਨੇ, ਹਮ ਅਵਗਣ ਭਰੇ ਏਕ ਗੁਣ ਨਾਹੀ, ਮੇਰੇ 'ਚ ਇੱਕ ਵੀ ਗੁਣ ਨਹੀਂ, ਤੂੰ ਮੇਰੇ ਔਗਣ ਨਾ ਦੇਖ, ਤੂੰ ਆਪਣੇ ਗੁਣ ਦੇਖ। ਠੀਕ ਹੈ, ਇਹ ਕਹਿ ਕੇ ਆਪਾਂ ਸੈਭੰਗ ਜਿਹੜੀ ਹੈ ਪੜ੍ਹਨਾ, ਅਤੇ ਉਹ ਤੋਂ ਬਾਅਦ ਆਪਾਂ ਗੱਲ ਕਰਾਂਗੇ ਜੀ ਜੇ ਫਿਰ ਇੱਕ ਸਵਾਲ ਫਿਰ ਆਪਾਂ ਦੁਹਰਾ ਦੇਵਾਂ, ਜਿਹੜਾ ਸਵਾਲ ਕਈ ਲੋਕ ਪੁੱਛਦੇ ਨੇ ਕਿ ਪਰਮਾਤਮਾ ਕਿੱਥੋਂ ਪੈਦਾ ਹੋਇਆ, ਕਦੋਂ ਪੈਦਾ ਹੋਇਆ। ਪਹਿਲਾਂ ਵੀ ਕਿਹਾ ਸੀਗਾ, ਜੋ ਯਾਦ ਰੱਖਿਓ, ਇਹ ਕਿਸੇ ਨੂੰ ਨਹੀਂ ਪਤਾ ਕਦੋਂ ਪੈਦਾ ਹੋਇਆ, ਕਿੱਥੇ ਪੈਦਾ ਹੋਇਆ, ਕਿਹੜਾ ਉਹ ਦਿਨ ਸੀ, ਕਿਹੜੀ ਉਹ ਰੁੱਤ ਸੀ। ਆਪਾਂ ਜਪੁ ਜੀ ਸਾਹਿਬ 'ਚ ਹੋਰ ਆਪਾਂ ਗਹਿਰਾਈ 'ਚ ਜਾਵਾਂਗੇ, ਪਰ ਹੁਣ ਇੰਨਾ ਸਮਝ ਲਓ ਕਿ ਇਹ ਪਰਮਾਤਮਾ ਹੀ ਜਾਣਦਾ ਹੈ ਕਦੋਂ ਤੇ ਕਿੱਥੇ ਹੋਇਆ ਸੀ। ਇਹ ਪਰਮਾਤਮਾ ਇੰਨਾ ਵੱਡਾ ਹੈ, Guru Nanak ਦੇਵ ਜੀ ਕਹਿੰਦੇ ਨੇ Nanak ਨੀਚ ਕਹੇ ਵਿਚਾਰ, ਕਿ ਪਰਮਾਤਮਾ ਇੰਨਾ ਵੱਡਾ ਹੈ ਕਿ Guru Nanak ਨੀਵੇਂ ਨੇ, Guru Nanak ਨੀਵੇਂ ਨੇ, ਜਿਹਨੂੰ Guru Nanak ਨੂੰ ਜਿਹਨੂੰ ਸਾਰੀ ਦੁਨੀਆ ਕਹਿੰਦੀ ਹੈ ਕਿ ਇਹ ਪਰਮਾਤਮਾ ਦਾ ਰੂਪ ਹੈ, ਪਰਮਾਤਮਾ ਖੁਦ ਆਇਆ ਹੈ। ਗੁਰੂ ਗੋਬਿੰਦ Singh ਜੀ ਨੂੰ ਕਹਿੰਦੇ ਕਿ ਪਰਮਾਤਮਾ ਖੁਦ ਆਇਆ। ਉਹ ਸਾਰੇ ਕਹਿੰਦੇ ਨੇ ਕਿ ਸਾਨੂੰ ਨਹੀਂ ਪਰਮਾ- ਪਤਾ ਪਰਮਾਤਮਾ ਕਦੋਂ ਤੇ ਕਿਹੜੇ ਵੇਲੇ ਕਿੱਥੇ ਪੈਦਾ ਹੋਇਆ, ਇਹ ਪਰਮਾਤਮਾ ਹੀ ਜਾਣਦਾ। ਹਾਂ, ਇੰਨਾ ਹੈ ਕਿ ਉਹ ਆਪਣੇ ਆਪ ਤੋਂ ਹੋਇਆ, ਉਹਨੂੰ ਕੋਈ ਜੰਮਣ ਵਾਲਾ ਹੈ ਨਹੀਂ ਸੀ, ਉਸਨੇ ਕਦੇ ਮਰਨਾ ਨਹੀਂ ਹੈ ਪਰਮਾਤਮਾ ਨੇ। ਉਹ ਸਾਰੇ ਪਾਸੇ ਸਾਰੀ ਕਾਇਨਾਤ ਉਹਦੇ ਤੋਂ ਹੈ, ਠੀਕ ਹੈ। ਜਿੱਦਣ ਸਾਰੀ ਦੁਨੀਆ ਨਸ਼ਟ ਹੋ ਗਈ, ਸ਼ਾਇਦ ਫਿਰ ਵੀ ਉਹ ਪਤਾ ਨਹੀਂ ਕਿਵੇਂ ਰਵੇਗਾ, ਕਿੱਥੇ ਰਵੇਗਾ, ਇਹ ਉਹੀ ਜਾਣਦਾ, ਸਾਨੂੰ ਨਹੀਂ ਪਤਾ, ਠੀਕ ਹੈ। ਇਹ ਸੀਗਾ ਜੀ ਸਵੈਭੰਗ। ਅੱਗੇ ਆਪਾਂ ਗੱਲ ਕਰਾਂਗੇ ਜੀ ਗੁਰਪ੍ਰਸਾਦੇ ਦੀ। ਅੱਜ ਲਈ ਇੰਨਾ ਹੀ। Waheguru Ji Ka Khalsa, Waheguru Ji Ki Fateh ਜੀ।